ਪਿਆਰੇ ਸਰੋਤਾ ਜਨੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖੁਸ਼ਬੂਦਾਰ ਜ਼ਿੰਦਗੀ ਬਣਾਉਣ ਵਾਲੇ ਲੇਖ ਭਾਗ ਛਿਆਲੀ, ਆਓ ਸੁਣਦੇ ਹਾਂ। ਸਰੋਤਾ ਜਨੋ, ਅੱਜ ਸਵੇਰ ਦੀ ਮੁੱਖ ਵਾਕ ਦੀ ਕਥਾ ਮੈਂ ਸੁਣ ਰਿਹਾ ਸੀ ਤਾਂ ਕਥਾਕਾਰ ਨੇ ਦਿੱਲੀ ਦੇ ਇੱਕ ਗੁਰਸਿੱਖ ਵੀਰ ਦੀ ਗਾਥਾ ਸੁਣਾਈ, ਜਿਸ ਵਿੱਚ ਗੁਰਸਿੱਖ ਦਾ ਅਟੱਲ ਗੁਰੂ ਤੇ ਵਿਸ਼ਵਾਸ ਹੋਣ ਕਾਰਨ ਮਿੱਤਰ ਨੂੰ ਨਾਲ ਲੈ ਕੇ ਉਸ ਦੀ ਸਮੱਸਿਆ ਦੇ ਹੱਲ ਲਈ ਗੁਰਦੁਆਰਾ ਸੀਸਗੰਜ ਸਾਹਿਬ ਪਹੁੰਚ ਗਿਆ। ਉੱਥੇ ਕੀ ਅਰਦਾਸ ਕੀਤੀ ਤੇ ਕਿਉਂ ਕੀਤੀ, ਉਸ ਤੇ ਵਿਚਾਰ ਕਰਦੇ ਹਾਂ। ਗਾਥਾ ਇਸ ਤਰ੍ਹਾਂ ਹੈ। ਦਿੱਲੀ ਦਾ ਇੱਕ ਗੁਰਸਿੱਖ ਅੰਮ੍ਰਿਤਧਾਰੀ ਵੀਰ, ਜੋ ਸਰਕਾਰੀ ਨੌਕਰੀ ਕਰਦਾ ਹੈ, ਹਰ ਤਰ੍ਹਾਂ ਨਾਲ ਗੁਰਸਿੱਖੀ ਜੀਵਨ ਸੁਚੇਤ ਹੋ ਕੇ ਜੀ ਰਿਹਾ ਹੈ। ਪਰਿਵਾਰ ਸੁਖੀ ਹੈ ਤੇ ਲੋੜ ਦੀ ਥੋੜ ਕੋਈ ਨਹੀਂ ਹੈ। ਉਸ ਦਾ ਇੱਕ ਹਿੰਦੂ ਮਿੱਤਰ ਉਸ ਪਾਸ ਆਇਆ। ਉਸ ਨੇ ਕਿਹਾ, ਮੈਨੂੰ ਇੱਕ ਵੱਡੀ ਰਕਮ ਦੀ ਲੋੜ ਹੈ, ਇੱਕ ਸਮੱਸਿਆ ਵਿੱਚ ਫਸ ਗਿਆ ਹਾਂ, ਮਿੱਤਰ ਮੇਰੀ ਮਦਦ ਕਰ। ਤਾਂ ਗੁਰਸਿੱਖ ਮਿੱਤਰ ਨੇ ਫੌਰਨ ਉਸ ਦੀ ਮਦਦ ਕਰ ਦਿੱਤੀ, ਕਿਉਂਕਿ ਉਹਨਾਂ ਦੀ ਮਿੱਤਰਤਾ ਪੱਕੀ ਸੀ। ਕੁਝ ਸਾਲ ਪੈ ਗਏ ਤਾਂ ਗੁਰਸਿੱਖ ਮਿੱਤਰ ਨੂੰ ਪੈਸਿਆਂ ਦੀ ਜ਼ਰੂਰਤ ਪੈ ਗਈ। ਉਸ ਨੇ ਹਿੰਦੂ ਮਿੱਤਰ ਤੋਂ ਮੰਗੇ ਤਾਂ ਉਸ ਨੇ ਕਿਹਾ, ਮੈਂ ਅਜੇ ਸਮੱਸਿਆ ਵਿੱਚ ਹਾਂ, ਪੈਸੇ ਵਾਪਸ ਕਰਨ ਦੇ ਕਾਬਿਲ ਨਹੀਂ ਹਾਂ, ਮੈਂ ਅਜੇ ਪੈਸੇ ਵਾਪਸ ਨਹੀਂ ਕਰ ਸਕਦਾ। ਘਰ ਆ ਗਿਆ। ਸ਼ਾਮ ਨੂੰ ਉਸ ਨੇ ਵੀਰ ਨੂੰ ਕਿਹਾ, ਮੈਂ ਸਵੇਰੇ ਤੇਰੇ ਕੋਲ ਤਿਆਰ ਹੋ ਕੇ ਆਵਾਂਗਾ, ਉੱਥੇ ਜਾਵਾਂਗੇ ਜਿਹੜਾ ਸਾਡੀ ਸਮੱਸਿਆ ਦਾ ਹੱਲ ਕਰ ਦੇਵੇਗਾ। ਅਗਲੀ ਸਵੇਰ ਗੁਰਸਿੱਖ ਨੇ ਆਪਣਾ ਸਕੂਟਰ ਚੁੱਕਿਆ, ਸਕੂਟਰ ਤੇ ਉਸ ਨੂੰ ਬਿਠਾ ਕੇ ਗੁਰਦੁਆਰਾ ਸੀਸਗੰਜ ਸਾਹਿਬ ਪਹੁੰਚ ਗਿਆ। ਦੋਵੇਂ ਅੰਦਰ ਪਹੁੰਚ ਕੇ ਗੁਰੂ ਦੇ ਸਾਹਮਣੇ ਅਰਦਾਸ ਕਰਨ ਲਈ ਖੜ੍ਹੇ ਹੋ ਗਏ। ਗੁਰਸਿੱਖ ਨੇ ਇਸ ਤਰ੍ਹਾਂ ਅਰਦਾਸ ਕਰਨੀ ਸ਼ੁਰੂ ਕੀਤੀ। ਹੇ ਸੱਚੇ ਪਾਤਸ਼ਾਹ, ਮੇਰੇ ਵੀਰ ਦੇ ਕਾਰ ਵਿਹਾਰ ਵਿੱਚ ਸਮੱਸਿਆ ਆਈ ਹੋਈ ਹੈ, ਉਸ ਦਾ ਸਮਾਧਾਨ ਕਰੋ। ਇਸ ਨੂੰ ਇਤਨੇ ਪੈਸੇ ਦੇ ਦਿਓ, ਇਤਨੇ ਪੈਸੇ ਦੇ ਦਿਓ ਕਿ ਇਹ ਸੌਖਾ ਹੋ ਜਾਵੇ ਤੇ ਮੇਰੇ ਪੈਸੇ ਵੀ ਵਾਪਸ ਕਰ ਸਕਣ ਯੋਗ ਹੋ ਜਾਵੇ। ਮਿਹਰ ਕਰੋ, ਰਹਿਮਤ ਕਰੋ।
ਅਰਦਾਸ ਹੋਣ ਉਪਰੰਤ ਹਿੰਦੂ ਵੀਰ ਸਰਦਾਰ ਜੀ ਵੱਲ ਵੇਖ ਰਿਹਾ ਸੀ ਤੇ ਉਸ ਦੀਆਂ ਅੱਖਾਂ ਵਿੱਚ ਪਾਣੀ ਆਉਣ ਲੱਗਾ। ਮੂੰਹੋਂ ਨਿਕਲਿਆ, "ਮਿੱਤਰ ਹੋਵੇ ਤਾਂ ਐਸਾ।" ਸਰੋਤਾ ਜਨੋ, ਉਸ ਗੁਰਸਿੱਖ ਵੀਰ ਦਾ ਇਤਨਾ ਵੱਡਾ ਵਿਸ਼ਵਾਸ ਆਪਣੇ ਗੁਰੂ ਤੇ ਸੀ। ਆਪਣੇ ਮਿੱਤਰ ਨੂੰ ਨਾਲ ਲੈ ਕੇ ਉਸ ਦੀ ਸਮੱਸਿਆ ਲਈ ਅਰਦਾਸ ਕੀਤੀ, ਅਰਜ਼ੋਈ ਕੀਤੀ। ਇਹ ਕਿਵੇਂ ਸੀ? ਸੱਚਾ ਗੁਰਸਿੱਖ ਕਿਵੇਂ ਗੁਰੂ ਤੇ ਵਿਸ਼ਵਾਸ ਕਰ ਰਿਹਾ ਸੀ? ਜੀ ਹਾਂ, ਜਿਸ ਦਾ ਵਿਸ਼ਵਾਸ ਸੱਚਾ ਹੁੰਦਾ ਹੈ, ਉਹ ਆਪਣੇ ਇਸ਼ਟ ਨਾਲ ਜੁੜਿਆ ਹੁੰਦਾ ਹੈ। ਉਸ ਨੂੰ ਵਿਸ਼ਵਾਸ ਹੁੰਦਾ ਹੈ ਕਿ ਮੇਰਾ ਗੁਰੂ ਹੀ ਮੇਰਾ ਸਭ ਕੁਝ ਹੈ। ਉਹ ਸਭ ਜਾਣਦਾ ਹੈ, ਜਾਣੀ ਜਾਣ ਹੈ, ਦਾਤਾਂ ਦੇਣ ਵਾਲਾ ਹੈ, ਦੁੱਖ ਦੂਰ ਕਰਨ ਵਾਲਾ ਹੈ। ਰੋਜ਼ਾਨਾ ਬਾਣੀ ਸੁਣਦਾ ਹੈ। ਬਾਣੀ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਜੀ ਦੇ ਚੌਦਾਂ ਸੌ ਤੀਹ ਅੰਗ ਬਾਰ-ਬਾਰ ਦੱਸਦੇ ਹਨ। ਗੁਰਸਿੱਖੋ, ਸੱਚਾ ਸੁੱਚਾ ਕਾਰ ਵਿਹਾਰ ਕਰੋ, ਸੱਚ ਬੋਲੋ, ਸੱਚ ਖਾਓ, ਸੱਚ ਪੀਓ, ਸੱਚ ਪਹਿਨੋ ਤੇ ਇਹ ਵਿਸ਼ਵਾਸ ਰੱਖੋ, ਗੁਰੂ ਮੈਨੂੰ ਦੇਖ ਰਿਹਾ ਹੈ, ਮੇਰੀ ਹਰ ਗੱਲ ਸੁਣ ਰਿਹਾ ਹੈ, ਮੈਂ ਉਸ ਦਾ ਸਿੱਖ ਹਾਂ, ਉਸ ਤੋਂ ਅੰਮ੍ਰਿਤ ਦੀ ਦਾਤ ਲਈ ਹੈ, ਮੈਂ ਇਸ ਅੰਮ੍ਰਿਤ ਨੂੰ ਨਿਭਾ ਰਿਹਾ ਹਾਂ ਸੱਚੇ ਮਨ ਤੋਂ। ਇਹ ਭਾਵਨਾ ਅੰਮ੍ਰਿਤਧਾਰੀ ਸਿੱਖ ਦੀ ਹਰ ਵੇਲੇ ਬਣੀ ਰਹਿੰਦੀ ਹੈ, ਜਿਸ ਨੇ ਅੰਮ੍ਰਿਤ ਛਕ ਕੇ ਮਨ ਕਰਕੇ ਗੁਰੂ ਨਾਲ ਨਾਤਾ ਜੋੜਿਆ ਹੈ। ਜਿਸ ਨੇ ਮਨ ਕਰਕੇ ਅੰਮ੍ਰਿਤ ਨਹੀਂ ਛਕਿਆ, ਉਸ ਵਿੱਚ ਵਿਸ਼ਵਾਸ ਪੈਦਾ ਨਹੀਂ ਹੁੰਦਾ। ਦਿੱਲੀ ਦਾ ਗੁਰਦੁਆਰਾ ਸੀਸਗੰਜ ਸਾਹਿਬ ਹਰ ਵੇਲੇ ਸਾਨੂੰ ਦੱਸ ਰਿਹਾ ਹੈ ਕਿ ਇੱਥੇ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਹਿੰਦੂ ਧਰਮ ਦੀ ਰੱਖਿਆ ਲਈ, ਜ਼ੁਲਮ ਨੂੰ ਰੋਕਣ ਲਈ ਆਪਣੀ ਸ਼ਹੀਦੀ ਦੇ ਦਿੱਤੀ ਸੀ। ਏਡਾ ਵੱਡਾ ਪਰ ਉਪਕਾਰ ਕੀਤਾ ਕਿ ਇੱਕ ਧਰਮ ਦੇ ਲੋਕਾਂ ਦਾ ਵਿਸ਼ਵਾਸ ਕਾਇਮ ਰੱਖਿਆ। ਏਡੇ ਵੱਡੇ ਮਹਾਨ ਪਰ ਉਪਕਾਰੀ ਧਰਮ ਰੱਖਿਅਕ ਗੁਰੂ ਤੇਗ ਬਹਾਦਰ ਜੀ ਸਨ। ਦੂਜਾ ਅਸੀਂ ਸੁਣਦੇ ਹਾਂ। ਗਥਾਵਾਂ ਪਰ ਉਪਕਾਰ ਤਾਂ ਬਹੁਤ ਹਨ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ, ਪਰ ਇੱਕ ਗਾਥਾ ਇਹ ਸੁਣਦੇ ਹਾਂ ਕਿ ਭਾਈ ਮੱਖਣ ਸ਼ਾਹ ਲੁਬਾਣਾ ਦਾ ਇੱਕ ਵੱਡਾ ਸਮੁੰਦਰੀ ਜਹਾਜ਼ ਇੱਕ ਸਮੁੰਦਰ ਦੇ ਕਿਨਾਰੇ ਫਸ ਗਿਆ। ਉਹ ਅੱਗੇ ਪਿੱਛੇ ਨਹੀਂ ਜਾ ਰਿਹਾ ਸੀ, ਤਾਂ ਉਸ ਨੇ ਬੇਨਤੀ ਕੀਤੀ ਸੀ।
ਹੇ ਗੁਰੂ ਨਾਨਕ ਸਾਹਿਬ, ਮੇਰੀ ਮਦਦ ਕਰੋ, ਇਸ ਖੁੱਭੇ ਹੋਏ ਜਹਾਜ਼ ਨੂੰ ਬਾਹਰ ਕਢਾਓ, ਮੈਨੂੰ ਬਹੁਤ ਵੱਡੇ ਨੁਕਸਾਨ ਤੋਂ ਬਚਾ ਲਵੋ। ਮੈਂ ਸ਼ੁਕਰਾਨੇ ਵਜੋਂ ਪੰਜ ਸੌ ਮੋਹਰਾਂ ਆਪ ਜੀ ਅੱਗੇ ਭੇਟ ਕਰਾਂਗਾ। ਉਸ ਵਕਤ ਨੌਵੇਂ ਨਾਨਕ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਮਿਹਰ ਵਿੱਚ ਆ ਕੇ ਭਾਈ ਮੱਖਣ ਸ਼ਾਹ ਲੁਬਾਣਾ ਦਾ ਜਹਾਜ਼ ਆਪਣਾ ਮੋਢਾ ਦੇ ਕੇ ਪਿੱਛੇ ਨੂੰ ਧਕੇਲ ਦਿੱਤਾ ਤੇ ਜਹਾਜ਼ ਨਿਕਲ ਗਿਆ। ਮੱਖਣ ਸ਼ਾਹ ਲੁਬਾਣੇ ਨੇ ਗੁਰੂ ਜੀ ਅੱਗੇ ਭੇਟਾ ਰੱਖੀ ਤੇ ਗੁਰੂ ਜੀ ਨੇ ਉਸ ਨੂੰ ਅਸੀਸਾਂ ਦਿੱਤੀਆਂ। ਗੁਰਸਿੱਖ ਜਦੋਂ ਵੀ ਸੱਚੇ ਦਿਲੋਂ ਨਿਮਰਤਾ ਸਹਿਤ ਨਿਮਾਣਾ ਹੋ ਕੇ ਅਰਦਾਸ ਕਰਦਾ ਹੈ ਤਾਂ ਉਸ ਦੀ ਅਰਦਾਸ ਜ਼ਰੂਰ ਪੂਰੀ ਹੁੰਦੀ ਹੈ। ਗੁਰਸਿੱਖ ਦਾ ਹਿਰਦਾ ਬਾਕੀ ਮਨੁੱਖਾਂ ਨਾਲੋਂ ਵਧੇਰੇ ਸਾਫ਼ ਹੁੰਦਾ ਹੈ, ਸੱਚਾ ਹੁੰਦਾ ਹੈ ਤੇ ਉਸ ਦੀ ਅਰਦਾਸ ਵੀ ਛੇਤੀ ਸੁਣੀ ਜਾਂਦੀ ਹੈ। ਦਿੱਲੀ ਦੇ ਇਸ ਗੁਰਸਿੱਖ ਦੇ ਮਨ ਵਿੱਚ ਇਹੀ ਸੀ ਕਿ ਗੁਰੂ ਤੇਗ ਬਹਾਦਰ ਜੀ ਧਰਮ ਰੱਖਿਅਕ ਤੇ ਸਮੱਸਿਆਵਾਂ ਨੂੰ ਦੂਰ ਕਰਨ ਵਾਲੇ ਹਨ, ਜਿਸ ਤਰ੍ਹਾਂ ਅਸੀਂ ਰੋਜ਼ਾਨਾ ਅਰਦਾਸ ਵਿੱਚ ਪੜ੍ਹਦੇ ਹਾਂ। ਸ਼੍ਰੀ ਹਰਿ ਕ੍ਰਿਸ਼ਨ ਧਿਆਈਏ ਜਿਸ ਡਿਠੈ ਸਭ ਦੁੱਖ ਜਾਏ, ਤੇਗ ਬਹਾਦਰ ਸਿਮਰਿਐ ਘਰ ਨੌ ਨਿਧ ਆਵੈ ਧਾਇ। ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਅੱਗੇ ਬੇਨਤੀ ਕਰਨ ਨਾਲ ਨੌ ਨਿਧਾਂ ਆ ਜਾਂਦੀਆਂ ਹਨ, ਪੈਸੇ ਦੀ ਕਮੀ ਨਹੀਂ ਰਹਿੰਦੀ, ਜ਼ਿੰਦਗੀ ਦੇ ਸੁੱਖ ਮਿਲ ਜਾਂਦੇ ਹਨ। ਗੁਰਸਿੱਖ ਦੇ ਮਨ ਵਿੱਚ ਇਹ ਸਾਰੀਆਂ ਗੱਲਾਂ ਜ਼ਰੂਰ ਹੋਣਗੀਆਂ, ਤਾਂ ਹੀ ਹਿੰਦੂ ਮਿੱਤਰ ਨੂੰ ਨਾਲ ਲੈ ਕੇ ਗੁਰਦੁਆਰਾ ਸੀਸਗੰਜ ਸਾਹਿਬ ਅਤੁੱਟ ਵਿਸ਼ਵਾਸ ਨਾਲ ਅਰਦਾਸ ਕਰਨ ਲਈ ਪਹੁੰਚ ਗਿਆ ਸੀ। ਸਾਨੂੰ ਵੀ ਆਪਣੇ ਗੁਰੂ ਤੇ ਅਟੱਲ ਵਿਸ਼ਵਾਸ ਰੱਖਣਾ ਚਾਹੀਦਾ ਹੈ। ਗੁਰੂ ਤਾਂ ਸਾਰੇ ਹੀ ਅਰਦਾਸ ਪੂਰੀ ਕਰਦੇ ਹਨ, ਸਾਰੇ ਇੱਕੋ ਹੀ ਸਰੂਪ ਸਨ, ਮਨ ਦੀ ਅਵਸਥਾ ਇੱਕੋ ਹੀ ਸੀ, ਸੱਚੀ ਤੇ ਪਵਿੱਤਰ। ਇੱਕੋ ਜਿਹੇ ਹੀ ਅਕਾਲ ਪੁਰਖ ਦੇ ਸੱਚ ਸਰੂਪ ਸਨ। ਚਲੋ ਇਹ ਉਸ ਗੁਰਸਿੱਖ ਦਾ ਦਿੱਲੀ ਵਿੱਚ ਬੈਠੇ ਵਿਸ਼ਵਾਸ ਸੀ, ਧਨ ਦੀ ਸਮੱਸਿਆ ਹੈ, ਗੁਰੂ ਜੀ ਜ਼ਰੂਰ ਪੂਰੀ ਕਰਨਗੇ, ਜਿਵੇਂ ਮੱਖਣ ਸ਼ਾਹ ਲੁਬਾਣਾ ਦੀ ਕੀਤੀ ਸੀ। ਜੇਕਰ ਅਸੀਂ ਗੁਰੂ ਅੱਗੇ ਸੰਪੂਰਨ ਵਿਸ਼ਵਾਸ ਨਾਲ ਅਰਦਾਸ ਕਰਦੇ ਹਾਂ ਤਾਂ ਅਰਦਾਸ ਜ਼ਰੂਰ ਪੂਰੀ ਹੁੰਦੀ ਹੈ। ਇਹ ਗੱਲ ਮੈਂ ਆਪਣੇ ਨਿੱਜੀ ਤਜਰਬੇ ਤੋਂ ਕਹਿ ਰਿਹਾ ਹਾਂ। ਇਹ ਜ਼ਰੂਰੀ ਨਹੀਂ ਹੈ ਕਿ ਗੁਰਸਿੱਖ ਅੰਮ੍ਰਿਤਧਾਰੀ ਦੀ ਹੀ ਅਰਦਾਸ ਪੂਰੀ ਹੁੰਦੀ ਹੈ। ਕੋਈ ਵੀ ਮਨੁੱਖ ਪੂਰੇ ਸੱਚੇ ਦਿਲੋਂ ਤੇ ਪੂਰੇ ਵਿਸ਼ਵਾਸ ਨਾਲ, ਪੂਰੀ ਨਿਮਰਤਾ ਨਾਲ ਆਪਣੇ ਈਸ਼ਵਰ ਅੱਗੇ ਅਰਜ਼ੋਈ ਕਰਦਾ ਹੈ ਤਾਂ ਅਰਜ਼ੋਈ ਛੇਤੀ ਤੋਂ ਛੇਤੀ ਫਲੀਭੂਤ ਹੋ ਜਾਂਦੀ ਹੈ।
ਇਸ ਗੱਲ ਦਾ ਵਿਸ਼ਵਾਸ ਸਾਡੇ ਸਾਰਿਆਂ ਦੇ ਮਨਾਂ ਵਿੱਚ ਹੋਣਾ ਚਾਹੀਦਾ ਹੈ। ਅਸੀਂ ਧਰਮੀ ਬਣੀਏ, ਸੱਚਾ ਵਪਾਰ ਕਰੀਏ, ਹਰ ਵਕਤ ਸੱਚ ਨੂੰ ਪਿਆਰ ਕਰੀਏ। ਵਿਚਾਰ ਦੇਵਿੰਦਰਜੀਤ ਸਿੰਘ। ਪਿਆਰੇ ਸਰੋਤਾ ਜਨੋ, Nirol Sach Da Gyan TV channel ਜੋ ਸੱਚ ਦੇ ਪ੍ਰਚਾਰ ਲਈ ਹੈ, ਇਸ ਨੂੰ ਰੋਜ਼ਾਨਾ ਸੁਣੋ ਜੀ ਤੇ ਆਪਣੇ ਮਿੱਤਰਾਂ ਤੇ ਰਿਸ਼ਤੇਦਾਰਾਂ ਵਿੱਚ ਇਸ ਚੈਨਲ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਜੀ ਤੇ ਸਬਸਕ੍ਰਾਈਬ ਵੀ ਕਰਵਾਓ ਜੀ। ਸੱਚ ਦਾ ਗਿਆਨ ਵੰਡਣਾ ਪਰ ਉਪਕਾਰ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।